ਕਿੰਨੇ ਦੀ ਭਰਦੀ ਹੈ ਤੁਹਾਡੇ?
ਭਰਦੀ ਜੇ ਤਾਂ ਇਹ ਗੱਭਣ ਦੀ ਗਰੰਟੀ ਲੈਂਦਾ, ਫੇਰ ਤਾਂ ਅਸੀਂ ਇਹਦੇ ਰੁਪਈਆ ਲਾਵਾਂਗੇ ਮੁੱਲ, ਜੇ ਫੰਡਰ ਦੀ ਤਾਂ ਫਿਰ ਅਸੀਂ ਲਾਉਂਦੇ ਨਹੀਂ।
ਮੈਂ ਕਹਿ ਕੇ ਆਪਾਂ ਦਿੰਦੇ ਨਹੀਂ ਆਇਆ 2
ਫੇਰ ਅਸੀਂ ਕਹਿੰਦੇ ਇੱਥੇ ਗੱਭਣ ਦਾ ਲਾਇਆ ਛੋਟਾ
ਹਾਂ, ਇਹ ਤਾਂ
ਮਹੀਨੇ ਦੀ ਕਹਿ ਕੇ ਆਪਾਂ
ਜਿਹਾ।
ਗੱਲ ਮੁੱਕੀ ਨਾ।
ਹਾਂ, ਅਸੀਂ ਕੀ ਕਰਨਾ ਇਹਦਾ ਫੰਡਰ
ਖਾਲੀ ਕਹਿ ਕੇ ਦਿੰਦੇ ਆ, ਆਪਾਂ
ਇੱਥੇ ਦਵਾਈਆਂ ਨਾ,
ਤੋਂ, ਸਾਡੇ ਗਲ
ਖਾਲੀ ਕਹਿ ਕੇ ਦਿੰਦੇ ਆ,
ਇੱਥੇ ਦਵਾਈਆਂ
ਪਾਈ ਜਾਂਦੇ ਆ।
ਬਸ ਸਿੱਧੀ ਗੱਲ
ਕਹਿੰਦਾ ਮੇਰੇ ਨਾਲ ਗਰੰਟੀ
ਫੰਡਰ ਤੋਂ ਅਸੀਂ ਕਰਾਉਣਾਗਾ।
ਖਾਲੀ ਕਹਿ ਕੇ ਦਿੰਦੇ ਆ।
ਫਿਰ ਉਹੀ ਉਹੀ
ਹਾਂ, ਫਿਰ
ਗਰੰਟੀ ਇਹ ਹੋ ਗਿਆ ਨਾ, ਫਿਰ
ਫਿਰ ਮੈਂ ਕਿਹਾ
ਸਾਡੇ
ਕੰਮ ਹੋ ਗਿਆ।
ਫਿਰ ਇਹਦੇ
ਬਾਈ, ਫੇਰ ਸਾਡੇ ਪੈਸੇ
ਇਹ ਗੱਭਣ
ਆਪਣੇ
ਮੋੜਦਾ ਸੀ, ਜਿੱਥੋਂ ਮਰਜ਼ੀ ਲੈ ਲਈਏ ਯਾਰ।
ਲਾਏ, ਇਹ ਗੱਭਣ ਲਾਓ
ਦੋ
ਜੇ ਬਾਬਾ ਜੀ ਗੱਲ ਸੁਣ ਲੈ ਮੇਰੇ, ਮੈਂ ਨਿਬੇੜੂ ਯਾਰ ਤੇਰਾ।
ਉਹ ਦੇ ਦਾਂਗੇ, ਉਹਦਾ ਕੋਈ ਚੱਕਰ ਨਹੀਂ।
ਵੇੜਦੇ ਆ ਵਿੱਚ ਬੰਦੇ ਪਏ ਆ।
ਗੱਲ ਸੁਣ ਮੇਰੀ।
ਬੱਕਰੀ ਚਾਹੇ ਘਾਟਾ ਵਾਲੇ ਫੜ ਲਓ, ਉਹਦੇ 'ਚ ਕੋਈ ਚੱਕਰ ਨਹੀਂ।
ਓ ਚੁੱਪ ਓਏ ਬਾਈ, ਚੁੱਪ, ਹੱਥ ਬੰਨ ਕੇ।
ਹਾਂ ਬਸ ਦੱਸ, ਹਾਂ ਦੱਸ, ਹਾਂ ਲੈ ਦੱਸ।
ਤੂੰ ਸਾਡਾ ਦੁਸ਼ਮਣ ਨਹੀਂ, ਉਹ ਸਾਡੀ ਮਾਸੀ ਦੇ ਪੁੱਤ ਨਹੀਂ।
ਨਹੀਂ ਨਹੀਂ,
ਗੱਲ ਕਰਾਂਗੇ ਜਾਇਜ਼, ਚੰਗੀ ਲੱਗੇ ਨਿਬੇੜ ਲਿਓ, ਨਹੀਂ ਆਪਦੀ ਆਪੇ ਨਿਬੇੜ ਲਿਓ।
ਹਾਂ।
ਮੈਂ ਉਹ ਕਰੀ ਐ।
ਕਰ ਦਿੰਨੇ ਆ, ਹਰ ਜੋ ਪੰਚਾਇਤ ਜਾਇਜ਼ ਕਰ ਦਿੰਨੇ ਆ।
20,000 ਦੀ ਬੱਕਰੀ, 25,000 ਦੀ
ਜਿੰਨੇ ਦਿਨ ਹੋ ਗਏ, ਟਾਈਮ ਹੋ ਗਿਆ,
ਉਰੇ ਆ ਜਾ, ਉਰੇ, ਉਰੇ ਆ, ਉਰੇ ਆ।
ਫੈਸਲਾ ਹੋਈ ਹੈ।
40,000 ਦਾ ਵਿਆਜ ਦੇ ਦੇ, ਇਹ ਤੋਂ ਹੋਰ 2000 ਪਾ ਦਿੰਨੇ ਆ। ਕਰੋ ਗੱਲ ਜੀ।
ਕੋਈ ਪੰਗਾ ਨਹੀਂ ਆ, ਕੁਛ ਨਹੀਂ ਹੁੰਦਾ। ਪੰਗੇ ਕਾਹਦੇ ਆ ਯਾਰ? ਕੋਈ ਪੰਗਾ ਨਹੀਂ, ਹੋ ਜਾਂਦੇ ਘੱਟ ਵੱਧ।
ਕੋਈ ਨਹੀਂ, ਕੋਈ ਨਹੀਂ, ਕੋਈ ਨੀ। ਮਸਲਾ ਹੱਲ ਕਰਾਵਾਂਗੇ ਉਹ ਬੰਦੇ ਦਾ, ਕੋਈ ਨਹੀਂ। ਰੱਬ ਵਰਗਾ ਵਿਚਾਰਾ ਆ ਗਿਆ, ਸ਼ਾਬਾਸ਼ ਏ।
ਨਹੀਂ, ਉਹ ਵੀ ਬੰਦੇ ਆਪਣੇ ਆ ਯਾਰ।
ਕਿਸੇ ਦਾ ਗਲਤ ਕੰਮ ਨਹੀਂ ਕਰਾਉਣਾ ਯਾਰ। ਮਸਾ ਤਾਂ ਅਗਲਾ ਰੁਪਈਏ ਲਾਉਂਦਾ ਹੈ।
40,000 ਰੁਪਇਆ ਬਹੁਤ ਹੈ ਯਾਰ, ਦਿਲ ਕੱਢ ਕੇ ਲਾਇਆ।
ਹਾਂ ਜੀ, ਬਹੁਤ ਗਾਂ ਆਉਂਦੀ ਅਮਰੀਕਨ ਸੂਹੀ।
ਰਮਜ਼ਾਨ ਸੂਣ ਵਾਲੀ ਬੱਕਰੀ ਸਾਰੇ ਸੂਣ ਵਾਲੀਆਂ ਨੇ ਵੀਰੇ, ਕੋਈ 2.5 ਮਹੀਨੇ ਦੀ ਹੈ, ਕੋਈ 3 ਮਹੀਨੇ ਦੀ ਹੈ।
ਹਾਂ,
ਹੁਣ ਜ਼ਿੰਮੇਦਾਰੀ ਨਾ ਉੱਠੀ ਆ ਤੂੰ।
ਓਹੋ, ਉਹੀ ਕਹਿਣਾ ਮੈਂ ਹੁਣ ਪੁੱਛਣਾ, ਸੂਣ ਵਾਲੀ ਆ ਦਿਖਾ।
ਓਏ ਬਾਪੂ ਚੁੱਪ ਕਰ ਜਾ, ਓਏ ਚੁੱਪ ਕਰ ਜਾ, ਤੇਰਾ ਨਿਬੜਿਆ ਦਨੇ ਯਾਰ, ਗੱਲ ਖਤਮ ਹੈ।
ਓਏ ਉਹ ਕਹਿੰਦੇ ਕੋਈ ਨੀ, ਤੂੰ ਆਪੇ ਫਿੱਟ ਕਰ ਲੈ।
ਤੂੰ ਚੁੱਪ ਕਰ ਯਾਰ, ਤੂੰ ਕਾਹਤੋਂ ਬੋਲੀ ਜਾਂਦੇ? ਫਿਰ ਆਪੇ ਨਿਬੜਦਾ ਅਗਲੇ ਨਾਲ।
ਤੂੰ ਆਪ ਹੀ ਚੈੱਕ ਕਰ ਲੈ।
ਹੁਣ ਤਾਂ ਅਗਲਾ ਉਹ ਤੇਰੀ ਜ਼ਿੰਮੇਵਾਰੀ ਲਊਗਾ।
ਫੇਰ ਪੰਗਾ ਕਰਾਏ।
ਨਹੀਂ ਨਹੀਂ, ਪੰਗਾ ਕਰ ਯਾਨੀ
ਦੁੱਧ ਪਿੱਛੇ ਨਾ ਕਹਿ ਖਾਰਾ ਹੋ ਗਿਆ ਦੁੱਧ, ਕੌੜੀ ਬੂਟੀ ਖਾ ਕੇ ਵੀ ਖਾਰਾ ਹੋ ਜਾਂਦਾ ਹੈ।
ਉਹ ਤਾਂ ਊਂ ਵੀ ਖਰਾ ਹੋ ਜਾਂਦਾ ਹੈ।
ਕਿਤੇ ਫਸ ਜੇ ਵਿਚਾਲੇ।
ਫੇਰ ਵੇਟ ਕਰੀ ਜਾਂਦੇ ਵਿਚਾਰੇ ਇਹ ਤੇ ਸਾਰਾ ਸਾਰਾ ਹੀ।
ਹਾਂ, ਕਿਤੇ ਨਵੀਂ ਮਸ਼ੀਨਰੀ ਤੇਰੇ ਅੰਦਰ ਆ ਜੇ, ਜੇ ਤਾਂ ਮਸ਼ੀਨ ਮੰਗਾ ਲੈ ਬਾਹਰੋਂ ਆਸਟ੍ਰੇਲੀਆ ਚੋਂ ਚੈੱਕ ਕਰਨ ਵਾਲੀ।
ਹਾਂ, ਅੱਧਾ ਯਾਰ ਫੇਰ ਆਉਂਦਾ ਹੈ।
ਉਹੀ ਕਹਤਾ ਦੁੱਧ ਖਾਰਾ, ਖਾਰਾ ਦਾ ਕੌੜੀ ਬੂਟੀ ਹੋ ਕੇ ਵੀ ਹੋ ਜਾਂਦਾ ਹੈ।
ਅਰੇ ਖੁਰੇ ਨਾ
ਨਿੰਮ ਖਾ ਕੇ ਵੀ ਕੌੜਾ ਹੋ ਜਾਂਦਾ ਦੁੱਧ, ਕਿਉਂ ਜੀ?
5 ਮਹੀਨੇ ਨਾ ਗਾਰੰਟੀ ਲਵੇ ਹੁਣ ਵੀ ਇਹ ਇੰਨਾ ਟਾਈਮ ਨਹੀਂ ਲੱਗਦਾ।
ਹਾਂ, ਕੱਚਾ ਕੰਮ ਨਾ
ਹਾਂ,
5 ਮਹੀਨੇ, 5 ਮਹੀਨੇ ਕੇ ਟੱਪ ਕੇ ਸੱਤ ਹੋਰ ਟੱਪ ਕੇ ਅਗਲਾ ਕੀ ਕਰੂਗਾ?
ਕਰੀ, ਇਹ ਰੋਜ਼ ਰੋਜ਼ ਨਹੀਂ ਗਿੱਧਾ ਪੈਣਾ।
ਉਹੀ ਤਾਂ ਕਹਿਣਾ।
ਤੇਰੀ ਮੇਰੀ ਮਿੱਟੀ ਕੁੱਟੂ। ਹਾਂ ਹਾਂ, ਮੈਂ ਨਹੀਂ ਹੁਣ ਗਾਰੰਟੀ ਕਦੇ ਲੈਂਦਾ, ਪੱਕੀ ਗਾਰੰਟੀ ਲਿਆ ਕਰ।
ਫਿਰ ਤਾਂ ਤੇਰੀਆਂ ਹੀ ਲੈ ਲੈ ਵੇਚੀ ਜਾਇਆ ਕਰਾਂ।
ਹਾਂ
ਇਹ ਦੇਵੇ ਜਿਹਨੇ ਪੈਸੇ ਲਿਖਿਆ, ਗਾਰੰਟੀ ਤਾਂ ਇਹ ਦੇਊਗਾ।
ਧੰਦਾ ਨਾ ਖਰਾਬ ਕਰੋ, ਕਿਉਂ ਜੀ? ਹਾਂ,
ਦੱਸ ਵੀ ਕਿਹੜੀ ਦੀ ਗਾਰੰਟੀ ਵੱਧ ਹੈ?
ਹਾਂ ਭਾਈ, ਇਸੇ ਪਤਾ।
ਤੁਸੀਂ ਫੇਟ ਦਾ ਕਰੋ, ਫਿਰ ਮੈਂ ਦੱਸੂਗਾ ਕਿਹੜਾ ਕਿਵੇਂ ਆ। ਪਹਿਲੇ ਫਿਰ ਤੁਸੀਂ ਫੇਟ ਕਰ ਲਓ,
ਪਹਿਲਾਂ ਬੈਠ ਕਰੋ।
ਇੱਕ ਤਾਂ ਆਹ ਤੇ ਉਹ ਹੈ ਯਾਰ,
ਹਾਂ ਫੇਟ ਕਰ ਲਓ, ਫਿਰ ਆਪਾਂ ਨੂੰ ਪਤਾ ਲੱਗ
ਕਿਹੜੀ ਕਿਹੜੀ ਬਾਬੇ?
ਉਹ ਜਿਹੜੀ ਬਾਥਰੂਮ ਕਰੀ ਜਾਂਦੀ ਆ।
ਜਾਣਾ ਕਿਹੜਾ ਮਤਲਬ ਕਿੰਨੇ ਚਿਰ ਦੀ ਹੈ।
ਕੱਢ ਓਏ ਆ ਬਾਥਰੂਮ ਵਾਲੀ ਕਢਾ ਬਾਬੇ ਨੂੰ ਲਿਆ ਉਰੇ।
ਠੀਕ ਹੈ, ਪਹਿਲੇ ਆਪਾਂ ਫੇਟ ਕਰ ਲਓ, ਪਹਿਲੇ ਤੁਸੀਂ ਫੇਟ ਕਰ ਲਓ, ਠੀਕ
ਆਹ
ਤੇ ਇੱਥੋਂ ਨਹੀਂ ਲੋਟ ਆਉਣਾ ਮਸਲਾ, ਮੈਂ ਕਰਾਉਣਾ ਹੱਲ।
ਹੈ।
ਭਾਈ ਉਰੇ ਲਿਆ, ਛੋਟੇ ਭਾਈ ਬੱਕਰੀ ਖਰੀਦਣ ਵਾਲੇ ਆ, ਉਰੇ ਆ ਜਾ।
ਕਿੰਨੇ ਦੀ ਗੱਭਣ?
ਇਹ ਬਾਈ ਲਿਆਂਦੀ ਆ ਇਹ ਬੱਕਰੀਆਂ ਕਾਲੇ, ਆਪਾਂ ਗਾਰੰਟੀ ਨਹੀਂ ਦੇ, 2-2 ਮਹੀਨੇ ਕਹਿ ਕੇ ਆਇਆ,
ਠੀਕ ਹੈ ਗੱਲ।
ਹਾਂ,
ਹਾਂ,
ਖਾਲੀ ਕਹਿ ਕੇ ਦੇਵਾਂਗੇ, ਠੀਕ ਹੈ।
ਆਹ ਗੱਲ ਕਹਿ, ਗੱਲ ਸਹੀ ਹੈ ਨਾ?
ਹਾਂ, ਕਾਲੇ ਲਿਆਂਦੀ ਆ ਇਹ।
ਗੱਲ ਸੁਣ ਲੈ ਮੇਰੀ, ਇਹ ਫੰਡਰ ਹੈ ਚ ਗੱਬਣ ਹੈ, ਥਾਣੇ
ਹਾਂ, ਇਹ ਕਾਲੇ ਲਿਆਂਦੀ
ਇਹ ਤੁਹਾਡੇ ਕਰਮਾਂ ਦੀ ਆ।
ਦਾ।
ਇੱਕ ਆ ਬੱਕਰੀ ਦੀ, ਇੱਕ ਆ ਬੱਕਰੀ ਦੀ ਆਪਾਂ ਗਾਰੰਟੀ ਦਿੰਦੇ ਨਹੀਂ,
ਚੁੱਪ ਬਾਬਾ ਜੀ 2 ਮਿੰਟ, ਬਾਬਾ ਜੀ 2 ਮਿੰਟ ਬੋਲ ਸਕਦਾ?
ਬੋਲ ਬੋਲੋ।
ਠੀਕ ਹੈ।
ਵਾਰੀ ਵਾਰੀ ਬੋਲੋ, ਕੋਈ ਨਹੀਂ, ਸਭ ਨੂੰ ਆਰਡਰ ਹੈ, ਜਿਹੜੇ ਨੇ ਕੋਈ ਪਬਲਿਕ ਕੱਢਣੀ ਹੈ ਕੱਢ ਸਕਦਾ।
ਹਾਂ, ਪਰ ਆਇਆ 2-2 ਮਹੀਨੇ ਕਹਿ ਕੇ ਆਪਾਂ ਖਾਲੀ ਕਹਿ ਕੇ ਦੇਵਾਂਗੇ।
ਪੰਚਾਇਤ ਹੁੰਦੀ ਹੈ ਰੱਬ ਵਰਗੀ ਇਹ,
ਹਾਂ
ਸਹੀ ਗੱਲ।
ਕੋਈ ਗੱਲ ਪਤਾ ਇਹੋ ਜਿਹਾ ਸਿਆਣਾ ਕੋਈ ਚੰਗੀ ਵੀ ਕਹਦੇ।
ਕਹਿ ਦੇਣਾ ਕਹਿ
ਇਹਦਾ ਥਣ ਇੱਕ ਦਬਿਆ ਹੋਇਆ ਮਾੜਾ ਜਿਹਾ, ਤੈਨੂੰ ਵੀ ਦੀਂਦਾ ਮੈਨੂੰ ਵੀ ਦੀਂਦਾ,
ਹਾਂਜੀ, ਬਾ ਉਨੀ ਵੀ ਹੈਗਾ ਜਿਹੜਾ ਸਾਹਮਣੇ ਆਪਾਂ ਯਾਰ ਲੁਕੋਏ ਉਹ ਚ ਥੋੜ੍ਹਾ।
ਅਗਲੇ ਨੂੰ ਸਾਰੀਆਂ ਗੱਲਾਂ ਦਿਖਾ।
ਹਾਂ ਹਾਂ, ਤੇਰੇ ਹੈਗਾ,
ਧਾਰ ਮਾਰ ਕੇ ਦੇਖਦੇ।
ਘੰਟੇ ਨੂੰ ਫੇਰ ਅਗਲਾ
ਤੇਰੇ ਸਾਹਮਣੇ ਹੈ।
ਕਿਉਂ ਬਾਬਾ ਜੀ, ਕਿਤੇ ਕੱਲ ਨੂੰ ਫੇਰ ਤੈਨੂੰ ਉਹ ਕਰਦਾ ਫਿਰੇ ਅਗਲਾ।
ਫੇਰ ਮੈਂ ਉਹੀ ਕਹਿੰਦਾ, ਤੇਰੇ ਕੁਝ ਤੇਰੇ ਸਾਹਮਣੇ ਆ,
ਹਾਂ ਭਾਈ ਗੱਬਣ ਹੈ, ਫੰਡਰ ਹੈ, ਇਹਦਾ ਮੁੱਲ ਕਰਾ ਕੀ ਮੰਗਦਾ? ਗਾਰੰਟੀ ਨਾ ਦੇ ਇਹਦੀ, ਹੁਣ ਇਹਦੀ ਗਾਰੰਟੀ ਨਾ ਦੇ, ਕਿਸਮਤ ਅਗਲੇ ਦੀ,
ਦੇਖ ਲੈ ਹੁਣ ਤੈਨੂੰ ਆਪ। ਨਹੀਂ ਨਹੀਂ, ਗਾਰੰਟੀ ਦਿੰਦਾ ਹੀ ਨਹੀਂ ਕੋਈ ਨਹੀਂ।
ਤਾਂ ਫੰਡਰ ਕਹਿ ਕੇ ਲਵਾਂਗੇ।
ਪਹਿਲੇ ਗੱਲ ਸੁਣੋ ਹੋ ਜੀ ਬਾਈ, ਪਹਿਲੇ ਇਹਨਾਂ ਨੂੰ ਫਿੱਟ ਕਰਾਇਆ, ਬੱਕਰੀ ਆਈ ਪਸੰਦ ਆਈ ਜਾਂ ਹੋਰ ਕੋਈ ਲੈਣਾ ਜੀ, ਇਹ ਦੇਖ ਲਓ।
ਤੇਰਾ ਫੈਸਲਾ ਕਰਾਈਏ ਹੈ। ਕੋਈ ਨਹੀਂ ਫਿੱਟੇ ਆ ਯਾਰ, ਆ ਲੈ ਜੀ, ਬਾਕੀ ਵਾਧਾ ਘਾਟਾ ਕਰਾਂਗੇ ਆਪਾਂ।
ਹਾਂ, ਪਹਿਲੇ ਸਿਲੈਕਟ ਕਰ ਲਓ,
ਹਾਂ
ਜਿਹੜੀ ਤੇਰੇ ਅੰਦਰ ਹੈ ਨਾ ਉਹ ਮੈਂ ਬੁੱਝ ਗਿਆ,
ਇੱਕ ਜਿਹੜੇ ਮਰਜ਼ੀ ਤੁਸੀਂ ਸਿਲੈਕਟ ਕਰ
ਆਪ ਇਹੀ ਕਹਿੰਦੇ ਹਾਂ,
ਕਿਸੇ ਨੂੰ ਨਹੀਂ ਪਤਾ, ਮੈਂ ਤੇਰੇ ਦਿਲ ਦੀ ਰਮਜ ਜਾਣ ਗਿਆ।
ਬਾਕੀ ਕਿਵੇਂ ਮਰਜ਼ੀ ਕਰਦੇ, ਤੁਹਾਡੇ ਤੇ ਸਿੱਟੀ ਆ।
ਹਾਂ ਮੈਂ ਫੜਦਾ ਉਹਨਾਂ ਬੰਦੇ ਦੀ ਰਮਜ।
ਸਾਰੇ ਬੰਦੇ ਖੜੇ, ਕੋਈ ਮਰਜ਼ੀ ਕਿਵੇਂ ਮਰਜ਼ੀ ਕਰਦੇ।
ਗੱਲ ਸੁਣ ਓਏ, ਇਹ ਕੈ ਰੁਪਈਆਂ ਦੀ ਹੈ?
ਨਹੀਂ ਨਹੀਂ, ਇਹਦੇ 35,000 ਰੁਪਏ ਮੰਗਦੇ।
35,000 ਮੰਗਦਾ ਹੈ, ਹਿਸਾਬ ਨਾਲ ਮੁੱਲ ਕਰ।
ਹਾਂ, ਤੂੰ ਦੱਸ ਦੇ ਬਈ,
ਹੈ ਮੈਂ
ਪਿੱਛੇ ਹੋ ਰਾਜੂ, ਰਾਜੂ।
ਤੂੰ ਦੱਸ ਦੇ।
ਦੱਸਦਾ
ਹਾਂ, ਪੱਕਾ ਦੱਸ ਦੇ ਆਪਾਂ ਨੂੰ ਕੋਈ।
ਬਾਈ, ਪਹਿਲਾਂ ਤਾਂ ਛੋਟੇ ਵੀਰ ਤੁਹਾਡੀ ਜਿਹੜੀ ਕਮੇਟੀ 4 ਬੰਦਿਆਂ ਦੀ ਆਈ ਹੈ, ਉਹ ਪਸੰਦ ਕਰੋ ਜਿਹੜੇ ਤੇਰੇ ਨਾਲ ਬੰਦੇ ਨੇ, ਟੀਮ ਹੈ ਤੁਹਾਡੀ, ਉਹ ਵੀ ਇੱਕ
ਬੱਕਰੀਆਂ ਵੀ ਚੰਗੀ ਆ, ਲੋਹੀ ਬੱਕਰੀ ਆ।
ਬੰਬੇ ਤੁਹਾਡੇ ਫਿੱਟ ਆ ਕਿ ਨਹੀਂ ਫਿੱਟ ਆ?
ਬਾਈ ਹੈ, ਇੱਕ ਤੂੰ ਹੈ
ਸਾਡੇ ਤੇ
ਉਹ ਤਾਂ
ਬਾਬਾ ਜੀ।
ਇਹ ਤੇ ਇੱਕ ਸਾਨੂੰ ਦੱਸਣੀ ਉਹ ਦੱਸੀ ਆ ਬਸ
ਕੋਈ ਨਹੀਂ, ਘਾਟਾ ਵਾਧਾ ਹੋ ਜਾਵੇ ਯਾਰ, ਘਾਟਾ
ਹੈ
ਉਰੇ ਆ ਜਾ ਕ੍ਰਿਸ਼ਨ,
ਵੀ ਗੱਲ ਕੋਈ ਚੱਕਰ ਨਹੀਂ।
ਬਸ ਆਹ ਦੋਨੇ ਜਿਹੜੀਆਂ, ਇੱਕ ਸਦੀਕ ਦਿੰਦਾ ਸੀਗਾ ਉਧਰ।
ਕਿਹੜੀ ਕਹਿੰਦਾ?
ਮੇਰੇ ਕਹੇ ਤੋਂ ਤਾਂ ਤੂੰ ਆ ਲੋਹੀ ਬੱਕਰੀ ਲੈ ਜਾ, ਤੇਲ ਦੋ ਦਪਰੀ ਦੇ ਦੀ ਇਹਨੂੰ, ਥਾਣਾ ਜੂ ਮਾੜਾ ਮੋਟਾ ਚੱਕ ਵੀ ਜਾਂਦੀ, ਕੋਈ
ਮਾੜਾ ਮੋਟਾ ਹੀ ਆ ਬਸ,
ਪਲਿਆਟ ਕਰਕੇ ਹੋ
ਵੱਡੀ ਗੱਲ ਨਹੀਂ।
ਚੱਲ ਉਹਦਾ ਕੋਈ ਨਹੀਂ,
ਉਹ ਆਪਾਂ ਗੱਲ ਕੁੱਜੇ ਚੋਂ ਕੱਢਤੀ ਬਾਹਰ ਵੀ ਥਣ ਦਬਿਆ ਹੈ, ਉਹ ਨਹੀਂ ਕਹਿੰਦਾ, ਮੈਂ ਕਹਿਤਾ ਤੈਨੂੰ।
ਜਾਂਦਾ, ਪਲਿਆਟ ਕਰਕੇ, ਪਲਿਆਟ ਕਰਕੇ ਉਹ ਨਹੀਂ ਪੈਂਦਾ।
ਥੋੜਾ ਜਿਹਾ ਫਰਕ
ਹਾਂ, ਪਲਿਆਟ ਕਰਕੇ
ਬੱਕਰੀ ਉਹਦੀ ਆ, ਪਰ ਆਪਾਂ ਤਾਂ ਸਾਹਮਣੇ ਗੱਲ ਖੋਲ ਦਾਂਦੇ ਆ, ਰੱਸੀ ਦੀ ਗੱਠ।
ਆ ਜੂਗਾ। ਮੈਂ ਤਾਂ ਠੀਕ ਆ।
ਬੱਕਰੀ ਦੇ ਤੂੰ ਹਿਸਾਬ ਨਾਲ।
ਦੱਸ ਦੇ ਕੋਈ ਨਹੀਂ
ਕਿਉਂ ਬਈ, ਕਿੰਨੇ ਦੀ ਭਰਦੀ ਹੈ ਤੁਹਾਡੇ?
ਪਰ ਜੇ ਤਾਂ ਇਹ ਗੱਭਣ ਦੀ ਗਰੰਟੀ ਲੈ ਫੇਰ ਤਾਂ ਅਸੀਂ ਇਹਤੇ ਰੁਪਈਆ ਲਾਵਾਂਗੇ ਮੁੱਲ, ਜੇ ਫੰਡਰ ਦੀ ਤਾਂ ਫਿਰ ਅਸੀਂ ਲਾਉਂਦੇ ਨਹੀਂ।
ਭਾਈ, ਕਹਿ ਕੇ ਆਪਾਂ ਦਿੰਦੇ ਨਹੀਂ ਆਇਆ 2
ਫੇਰ ਅਸੀਂ ਕਹਿੰਦੇ ਇੱਥੇ ਗੱਭਣ ਦਾ ਲਾਇਆ ਛੋਟਾ
ਹਾਂ ਇਹ ਤਾਂ
ਮਹੀਨੇ ਤੇ ਕਹਿ ਕੇ ਆਪਾਂ
ਜਿਹਾ।
ਇਹ
ਗੱਲ ਮੁੱਕੀ ਨਾ।
ਹਾਂ,
ਖਾਲੀ ਕਹਿ ਕੇ ਦਿੰਦੇ ਆ,
ਕਹਿੰਦਾ ਪਿੱਛੇ ਤੋਂ ਆਈਆਂ
ਅਸੀਂ ਕੀ ਕਰਾਉਣਾ ਤਾਂ ਫੰਡਰ ਤੋਂ, ਸਾਡੇ ਗਲ
ਆਪਾਂ ਖਾਲੀ ਕਹਿ ਕੇ ਦਿੰਦੇ ਆ,
ਪਿੱਛੇ ਤੋਂ ਆਈਆਂ,
ਪਾਈ ਜਾਂਦੇ ਹੋ।
ਬਸ ਸਿੱਧੀ ਗੱਲ,
ਕਹਿੰਦਾ ਮੇਰੇ ਦਾ ਗਰੰਟੀ
ਫੰਡਰ ਤੋਂ ਅਸੀਂ ਕਰਾਉਣਾਗਾ।
ਖਾਲੀ ਕਹਿ ਕੇ ਦਿੰਦੇ ਆ।
ਫਿਰ ਉਹੀ ਉਹੀ
ਹਾਂ, ਫਿਰ
ਲੈ ਫੇ ਹੋ ਗਿਆ ਨਾ,
ਮੈਂ ਤਾਂ ਹੀ ਕਿਹਾ
ਸਾਡੇ
ਕੰਮ ਹੋ ਗਿਆ।
ਫਿਰ ਤੇਰੇ
ਬਾਈ, ਫੇਰ ਸਾਡੇ ਪੈਸੇ
ਫਿਰ ਗੱਭਣ ਲੈ,
ਆਪਣੇ
ਮੋੜਦਾ ਸੀ, ਜਿੱਥੋਂ ਮਰਜ਼ੀ ਲੈ ਲਗੇ ਯਾਰ।
ਫਿਰ ਗੱਭਣ ਲਾਓ ਜਾ
ਹਾਂ,
ਹਾਂ, ਦੇਖ ਲਓ,
ਨਹੀਂ ਲਵਾਂਗੇ ਤਾਂ ਗੱਬਣੀ, ਇਹਦੀ ਗਾਰੰਟੀ ਲੈ ਲੈ, ਅਸੀਂ ਲੈ ਲਾਂਗੇ।
ਫਿਰ ਅਸੀਂ ਇਹ ਤੋਂ ਕਰਾਉਣਾ ਭਾਈ, ਹੁਣ 5 ਮਹੀਨੇ ਨੂੰ ਚੱਕੀ ਪਤਾ ਨਹੀਂ ਫੇਰ ਇਹਦੇ
ਉਹ ਗੱਲ ਨਹੀਂ ਸਮਝਿਆ। ਦੇਖਣਾ
ਮਗਰੋਂ ਆਈਆਂ
ਕੋਲ ਆਵਾਂਗੇ।
ਇਹਦਾ ਮਤਲਬ ਇਹ ਕਾਲ ਆਈਆਂ ਨੇ ਆਪਣੇ ਕੋਲ।
ਨਾ, ਕਹਿੰਦਾ ਪਿੱਛੇ ਤੋਂ ਆਈਆਂ, ਕਹਿੰਦਾ ਬੱਕਰੀਆਂ
ਹਾਂ
ਨਹੀਂ ਫਿਰ ਉਹ ਤਾਂ ਫਿਰ ਆਪਾਂ ਨੂੰ ਨੀ
ਜੱਬ ਖਾਂਦਾ ਯਾਰ।
ਹਾਂ, ਫਿਰ
ਨਾ।
ਕਈ ਨਹੀਂ ਕਹਿੰਦਾ ਰਾਜੂ ਐ ਰਾਜੂ, ਲੋਕ ਨੇ 40,000 ਰੁਪਇਆ ਲਾਇਆ ਦੇਖਾ,
ਆਪਾਂ ਫਿਰ ਜੱਬ ਖਾਨਾ ਕਿਉਂ ਗਵਾਵਾਂਗੇ? ਗੱਲ ਸਹੀ ਕਿ ਨਹੀਂ?
ਆ ਨਹੀਂ, ਸਹੀ ਗੱਲ ਆ।
ਕੋਈ ਚੋਰੀ ਕਰਕੇ ਤਾਂ ਲਿਆਂਦਾ ਨਹੀਂ।
ਨਾ ਨਾ ਸਹੀ ਗੱਲ ਹੈ।
ਉਹ ਹੋਰ ਉਹ ਤਾਂ ਘਾਟ ਬਾਤ ਹੋਊ।
ਹੁਣ ਆਪਾਂ ਵਪਾਰ ਦਾ ਕੰਮ ਕਰਦੇ ਆ, 80 ਪਸ਼ੂ ਦਿੰਦੇ ਆ ਅਗਲੇ ਨੂੰ।
ਹਾਂ
ਭਾਗੀ ਬੰਦਰ ਪਿੰਡ ਆ ਸਾਡਾ ਹੜਪੇ ਤੋਂ 80 ਪਸ਼ੂ ਨੂੰ ਜਾਣਦੇ ਆ ਦੇਖਾ, ਅਗਲੇ ਨੂੰ ਕਹਿ ਕੇ ਦਿੰਦੇ ਆ ਵੀ ਆਹ ਗੱਲ ਪਈ ਆ, ਜੇ ਕੱਲ ਨੂੰ ਨਿੱਕੀ ਹੋ ਗਈ ਅਸੀਂ ਪੈਸੇ ਮੋੜਾਂਗੇ।
ਉਰੇ ਆ ਜਾ ਮਿੱਠੂ। ਹਾਂ ਹਾਂ ਠੀਕ ਹੈ ਗੱਲ।
ਪੰਚਾਇਤ ਦਾ ਕੰਮ ਇਹ ਹੈ, ਜਿਹੜਾ ਅਗਲਾ ਚੋਰੀ ਦੇ ਲਿਆ ਤਾਂ
ਇਹ ਵੀ ਇਹੀ ਗੱਲ ਹੋਈ ਆ।
ਮੈਂ ਤਾਂ ਤੁਹਾਨੂੰ ਐ ਕਹਿਣਾ ਵੀ ਸਾਨੂੰ ਪੈਸੇ ਦਵਾ ਦਿਓ, ਅਸੀਂ ਜਿੱਥੋਂ ਮਰਜ਼ੀ ਲਈਏ।
ਦੱਸੋ। ਹਾਂ, ਉਹ ਜਿਹਾ ਮਾੜਾ ਮੋਟਾ ਕੋਈ ਹੋ ਜਾ।
ਚੁੱਪ ਬਾਈ ਚੁੱਪ। ਹਾਂ ਬਈ ਰਮਜ਼ਾਨ, ਪੈਸੇ ਦੇਵੇਂਗੇ ਇਹਨਾਂ ਦੇ?
ਭਾਈ ਪੈਸੇ ਤਾਂ ਆਪਾਂ ਦੇ ਦਿੰਦੇ, ਗੱਲ ਠੀਕ ਹੈ। ਅਗਰ 2.5 ਮਹੀਨੇ ਬਾਅਦ ਮੇਰੇ ਕੋਲ ਆ ਜਾਂਦਾ ਜਾਂ 10 ਦਿਨ ਉੱਤੇ ਆ ਜਾਂਦਾ,
ਅੱਛਾ ਸੁਣੋ ਬਈ,
ਯਾਰ ਅਗਲੇ ਆਏ ਆ ਅਗਲੇ।
ਹੁਣ ਸਾਡੇ ਇੱਕ ਮਿੰਟ ਜੀ, ਇੱਕ ਮਿੰਟ,
ਭਾਈ ਉਹਨੇ ਵੇਟ ਕਰੀ ਹੈ 5 ਮਹੀਨੇ ਸੂਣ ਦੀ ਅਗਲੇ ਨੇ।
ਡੇਢ ਮਹੀਨਾ ਹੋ ਗਿਆ ਹੁਣ, ਡੂਢ ਮਹੀਨਾ ਪਹਿਲਾਂ ਆ ਗਏ, ਤੂੰ ਕਹਿੰਦਾ
ਹਾਂ
ਆਏ ਡੇਢ ਮਹੀਨਾ ਹੋ ਗਿਆ।
ਅਜੇ ਲਵੇ ਨਹੀਂ ਲੱਗੀ ਹੋਊਗੀ, ਹੋਰ ਟਾਈਮ ਖੜ ਜਾਓ
ਕੋਈ ਮਾਰ ਰਿਹਾ
ਡੇਢ ਮਹੀਨਾ ਹੋ ਗਿਆ, ਡੇਢ
ਹੁਣ ਆਪਣੇ ਮਨ ਚ ਤਾਂ ਐ ਪਿਆ ਕੀ ਪਤਾ ਤੁਹਾਡੇ ਕੋਲ
ਜੇ ਹੁਣ ਅਸੀਂ ਮਹੀਨਾ ਲੇਟ ਹੋ ਗਏ, ਹੁਣ ਤੂੰ ਆਪਦੀ ਗੱਲ ਸਹੀ ਕਰੀ
ਗੱਲ ਤਾਂ ਸੁਣ, ਡੇਢ ਮਹੀਨਾ,
ਖਾਲੀ ਤੁਰ ਗਈ।
ਜਾਂਦਾ।
ਗੱਲ ਸੁਣ ਮੇਰੀ,
ਹਾਂ
ਅਗਲਾ ਖੁਸ਼ੀ ਨਾਲ ਚੀਜ਼ ਲਿਆਂਦਾ ਹੈ, ਅਗਲਾ ਜੀ ਥੋੜਾ ਕਰਦਾ ਰੌਲਾ ਪਾਉਣ ਨੂੰ।
ਡੇਢ ਮਹੀਨਾ ਹੋ ਗਿਆ ਤੇਰੇ ਕੋਲੇ ਆਏ, ਤੂੰ ਕਹਿੰਦਾ ਵੀ ਬੱਕਰੀ ਕਹਿੰਦਾ ਨੇੜੇ ਦੀ ਨਾ ਲੱਗੀ ਹੋਵੇ, ਤੁਸੀਂ ਵੇਟ ਕਰ ਲਓ।
ਹਾਂ,
ਫੇਰ ਅਸੀਂ ਕੱਲੀ ਬੱਕਰੀ ਤੇ ਨਹੀਂ 70 ਕਿੱਲੇ ਝੋਨੇ ਦੇ ਵੀ ਲਾਏ ਪਏ ਆ।
ਨਹੀਂ ਚਲੋ ਠੀਕ ਹੈ,
ਆਹ ਕੰਮ ਤਾਂ ਕੰਮ ਯਾਰ,
ਓਏ ਚੁੱਪ ਬਾਈ,
ਠੀਕ ਹੈ, ਠੀਕ ਹੈ।
ਕੋਈ ਬੰਦਾ ਕਹਿੰਦਾ ਵੀ ਝੋਨੇ ਚੋਂ ਵਿਹਲਾ ਹੋਇਆ,
ਹੁਣ ਤੇਰੇ ਪੈਸੇ ਹੈ ਨਹੀਂ।
ਬੱਕਰੀ ਖੜਾ ਦੇ ਵਿੱਚ
ਚੁੱਪ ਬਾਈ ਚੁੱਪ, ਹੁਣ ਪੈਸੇ ਦਿੰਦਾ ਨਹੀਂ ਜੇ ਹੈ ਨਹੀਂ।
ਨਹੀਂ ਪੈਸੇ ਹਾਲੇ ਨਹੀਂ।
ਫਿਰ ਫੰਡਰਾਂ ਬੱਕਰੀਆਂ ਦੋ
ਬੱਕਰੀ ਦੀ ਬੱਕਰੀ ਦੇਵੇਂਗਾ। ਜੇ ਬਾਬਾ ਜੀ ਗੱਲ ਸੁਣ ਲੈ ਮੇਰੇ, ਮੈਂ ਨਿਮੇੜੂ ਯਾਰ ਤੇਰਾ।
ਉਹ ਬੋਲ ਬੱਕਰੀ ਆਪਾਂ ਘਾਟਾ ਵਾਧਾ ਕਰਾਂਗੇ, ਉਹਦੇ 'ਚ ਕੋਈ ਚੱਕਰ ਨਹੀਂ।
ਦੇਖਦੇ ਆ ਵਿੱਚ ਹੁਣ ਬੰਦੇ ਪਏ ਆ।
ਬੱਕਰੀ ਚਾਹੇ ਘਾਟਾ ਵਾਲੇ ਫੜ ਲਓ, ਉਹਦੇ 'ਚ ਕੋਈ ਦਿੱਕਤ ਨਹੀਂ।
ਗੱਲ ਸੁਣ ਮੇਰੀ, ਓ ਚੁੱਪ ਓਏ ਬਾਈ ਚੁੱਪ, ਹੱਥ ਬੰਨ ਕੇ, ਤੂੰ ਸਾਡਾ ਦੁਸ਼ਮਣ ਨਹੀਂ, ਉਹ ਸਾਡੀ ਮਾਸੀ ਦੇ ਪੁੱਤ ਨਹੀਂ।
ਹਾਂ ਬਸ ਦੱਸ, ਹਾਂ ਦੱਸ, ਹਾਂ ਲੈ ਦੱਸ। ਨਹੀਂ ਨਹੀਂ ਬਿਲਕੁਲ, ਹਾਂ
ਗੱਲ ਕਰਾਂਗੇ ਜਾਇਜ਼, ਚੰਗੀ ਲੱਗੇ ਨਿਮੇੜ ਲਿਓ, ਨਹੀਂ ਆਪਦੀ ਆਪੇ ਨਿਮੇੜ ਲਿਓ, ਅਸੀਂ ਖਾੜੇ ਤੋਂ ਬਾਹਰ ਹੋ ਜਾਂਗੇ।
ਹਾਂ, ਆਹੋ, ਪਾਸੇ ਹੋ ਜਾ।
ਕਿਉਂ ਜੀ?
ਠੀਕ ਆ,
ਠੀਕ ਹੈ ਗੱਲ।
ਗੱਲ ਸੁਣ ਮੇਰੀ, ਇਹ ਤਾਂ ਜਮਾ ਜ਼ੀਰੋ ਫੰਡਰ ਹੈ, ਤੇਰਾ ਫੈਸਲਾ ਕਰਾ ਦੇਣਾ, ਜਿਹੜੀ ਪਰ ਅਸੀਂ ਕਹਾਂਗੇ ਮੰਨਣੀ ਪਊ ਤੈਨੂੰ,
ਹਾਂ ਠੀਕ ਹੈ ਨਾ, ਕੋਈ ਨਹੀਂ, ਠੀਕ ਹੈ।
ਤੈਨੂੰ ਵੀ ਮੰਨੇ ਵੀ ਉਹਨਾਂ ਨੂੰ ਵੀ ਮੰਨੇ।
ਉਹਨਾਂ ਨੂੰ ਵੀ ਮਨਾਵਾਂਗੇ।
ਨਹੀਂ ਨਹੀਂ ਬਿਲਕੁਲ ਆ ਦੋ ਮੇਰੇ ਕਹਿਣ ਦਾ ਮਤਲਬ ਦੋਨਾਂ
ਹੁੰਦੇ ਹੀ ਆ।
ਜਾਂ ਫਿਰ
ਜੇ ਤੁਹਾਨੂੰ ਸੁਣ, ਮੈਂ ਸੌਦੇ, ਓਏ ਚੁੱਪ,
ਦਾ ਕੋਈ ਹੋਵੇ ਯਾਰ, ਐਸਾ ਵੀ ਨਾ ਮਰੇ, ਅਸੀਂ ਵੀ ਨਾ ਮਰੇ, ਬਸ ਗੱਲ ਹਾਂ।
ਗੱਲ ਹੁਣ
ਮੈਂ ਸੌਦੇ ਦੇ ਵਿੱਚ ਨਹੀਂ ਵਿਚਾਲੇ ਨਹੀਂ, ਰੁਪਈਆ ਧੜਕੇ ਦੇਣੇ ਨੇਮ ਦਵਾਲਾ 200 ਵੱਟੇ ਇੱਕ ਸੌਦੇ ਦਾ। ਮੈਨੂੰ ਚਾਹੇ ਤੇਰੇ ਪਿੱਛੇ ਹਰਜਾ ਖਾਣਾ ਪਵੇ, 2000 ਪੱਲਿਓਂ ਵੀ ਭਰ ਦੂੰ, ਸਰਦਾਰ ਦੀ ਇੱਜ਼ਤ ਕਰੂੰ ਮੈਂ, ਇਹ ਆਪਣੀ ਕਰਦਾ।
ਨਹੀਂ ਬਿਲਕੁਲ ਬਿਲਕੁਲ ਨਹੀਂ।
ਮੈਂ ਨਿਮੇੜ ਦਿਆਂ, ਚਾਹੇ ਫੰਡਰਾ ਚਾਹੇ ਗੱਬਣਾ, ਇਹਨਾਂ ਨੂੰ ਚੰਗੀ ਲੱਗੇ ਲੈ ਜਾਣ, ਨਹੀਂ ਨਾ ਲੈ ਜਾਣਾ। ਕਿਉਂ ਮਿੱਠੂ?
ਠੀਕ ਆ,
ਹਾਂ ਠੀਕ ਹੈ
25,000 ਦੀ ਤਾਂ ਕਟਾਊਂ ਤੇਰੀ ਬੱਕਰੀ, 15,000 ਹੁਣੇ ਪਾ ਸਰਦਾਰ ਦੀ ਝੋਲੀ ਚ, ਨਿਬੜ ਗਿਆ ਜਾ।
ਹਾਂਜੀ। ਹੋ ਰਿਹਾ
ਚੱਲ ਨਿਬੇੜਤਾ ਜੀ, ਅਸੀਂ ਤਿਆਰ ਹਾਂ,
ਕਿਉਂ ਜੀ? ਰੱਬ ਵਰਗੀ ਗੱਲ ਕਰਾਂਗੇ।
ਰਾਜੂ, ਇਹ ਕਿੱਥੇ ਹੈ?
ਠੀਕ ਆ, ਨਿਬੇੜ
ਜਿਵੇਂ ਪੰਚਾਇਤ ਨੇ ਕਰਤਾ
ਹਾਂ,
ਲੋਹੀ ਬੱਕਰੀ ਹੈ।
ਸਾਨੂੰ ਮਨਜ਼ੂਰ
ਮਨਜ਼ੂਰ ਆ ਜੀ।
ਦੁਨੀਆ ਇਹ ਕਹੂਗੀ ਰਾਜੂ ਨੇ ਫੈਸਲਾ ਕਰਿਆ ਸੀ, ਤੁੰਗਾਲੀ ਖੜ ਕੇ
ਹਾਂ ਠੀਕ ਆ ਜੀ,
ਇਹ ਗੱਲ ਹੋ ਗਈ।
ਠੀਕ ਆ।
ਫੰਡ ਕੱਢੋ ਉਹਨਾਂ ਦੀ।
ਜਮਾ ਮਾਚਦਾ ਵੇ ਯਾਰ।
ਕੁਛ ਮਰਜ਼ੀ ਹੋਵੇ ਯਾਰ, ਅਸੀਂ ਨਹੀਂ ਕਹਿੰਦੇ ਜੇ ਗੱਭਣ ਦੇ
ਖਾਲੀ ਹੁੰਦੀ ਆ ਕੁਛ ਹੋਵੇ
ਤੂੰ ਮੇਰੇ ਘਰੇ ਛੱਡਦੀ, ਮੈਂ ਅਸਲ ਲਵਾ ਦੂੰਗਾ ਆਪਣੀਆਂ ਬੱਕਰੀਆਂ 'ਚ ਫਰੀ ਹੋਈ 6 ਮਹੀਨੇ, ਕਿਤੇ ਸੂਣ ਵਾਲੀ ਉਹ ਵੀ ਫੜ ਲਈ, ਮੈਂ ਚਾਰੂ, ਮੇਰੇ ਮੁੰਡੇ ਚਾਰਨਗੇ ਯਾਰ।
ਦੋ ਨਿਬੇੜਾ
ਨਹੀਂ
ਫੜ ਰੱਸਾ, ਫੜਾ ਦਾ, ਫੜਾ ਦਾ।
ਤੈਨੂੰ ਬਾਹਰ ਜਾਇਜ਼ ਕਰਾ ਜਾਇਜ਼।
ਨਾ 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 ਨਾ
ਉਹ ਜਾਇਜ਼ ਹੈ, ਜਾਇਜ਼
ਨਹੀਂ ਨਹੀਂ
ਨਾ ਨਾ ਨਾ, ਮੈਂ ਉਹ ਕਰੀ ਐ।
ਕਰ ਦਿੰਦੇ ਆ, ਜਾਇਜ਼ ਕਰ ਦਿੰਦੇ ਆ। ਹਰ ਜੋ ਪੰਚਾਇਤ ਜਾਇਜ਼ ਕਰ ਦਿੰਦੇ ਆ।
20000 ਦੀ ਬੱਕਰੀ ਬੱਕਰੀ ਜਾਂ
ਜਿੰਨੇ ਦਿਨ ਹੋ ਗਏ, ਟਾਈਮ ਹੋ ਗਿਆ,
ਉਰੇ ਆ ਜਾ, ਉਰੇ, ਉਰੇ ਆ, ਉਰੇ ਆ।
ਫੈਸਲਾ ਹੋਈ ਹੈ।
40,000 ਦਾ ਵਿਆਜ ਦੇ ਦੇ, ਇਹ ਤੋਂ ਹੋਰ 2000 ਪਾ ਦਿੰਦੇ ਆ। ਕਰੋ ਗੱਲ ਜੀ, 40,000 ਜਿਹੜਾ ਹੁਣ
ਟਾਈਮ ਤੇ
ਇਹ ਹੁਣ ਮੈਂ ਐ
ਵਿਆਜ ਫੜ ਕੇ ਦਿੱਤਾ,
ਆਉਂਦਾ ਤਾਂ ਆਪਾਂ ਉਹਨਾਂ ਨੂੰ ਖਰਚਾ ਵੀ
ਲੱਗਿਆ ਨਿਬੜ
ਉਹਦਾ ਵਿਆਜ ਦੇ ਦੇ।
ਦੇ ਕੇ ਛੱਡ ਦੇਣਾ ਸੀਗਾ, ਜਾਇਜ਼ ਕੋਈ ਗੱਲ ਨਹੀਂ।
ਚੁੱਪ ਰਹਿ ਹੁਣ, ਮੈਂ ਆਪੇ ਸੁਣਾਊਂ, ਚੁੱਪ ਕਰੋ
ਨਿਬੜ ਗਿਆ ਹੁਣ ਤਾਂ ਬਾਈ ਯਾਰ,
ਹਾਂ
ਵੀਰੇ, ਗੱਲ ਸੁਣੋ, ਚੁੱਪ, ਹੱਥ ਬੰਨ ਕੇ, ਰੱਬ ਵਰਗੀ ਪੰਚਾਇਤ ਹੈ ਇਹ।
ਰੁਪਈਏ ਪੁੱਛ ਨੂੰ ਕਿੱਥੇ ਦਿੰਦੇ।
ਜਿਹੜੇ ਨਿਸ਼ਾਨ ਨੇ ਰੱਬ ਹੁੰਦੇ ਨੇ, ਰੱਬ ਨਿਸ਼ਾਨਾਂ 'ਚ ਹੈ। ਹੁਣ ਤੈਨੂੰ ਮਨਜ਼ੂਰ ਹੈ?
ਮਨਜ਼ੂਰ ਕਰਨੀ ਪਊਗੀ।
ਤਾਂ ਆਪੇ ਜਾਇਜ਼ ਗੱਲ ਹੈ ਯਾਰ, ਆਪਾਂ ਨੂੰ ਕਹਿੰਦਾ ਉਹਨਾਂ ਵੀ ਨਾ ਮਰੇ, ਆਪਾਂ ਵੀ ਨਾ ਮਰੀਏ, ਬਸ ਠੀਕ ਹੈ ਕਿ ਨਹੀਂ?
ਨਾ ਇਹ ਨਾ ਕਹੀ ਮੈਂ ਇਹਨਾਂ ਦਾ ਵੀ ਨਹੀਂ ਬਣਿਆ, ਤੇਰਾ ਵੀ ਨਹੀਂ ਬਣਿਆ। ਕਿਉਂ ਵੀ?
ਹਾਂ, ਉਹਨਾਂ ਵੀ ਨਾ ਮਰੇ।
ਮੈਨੂੰ ਤੂੰ ਵੀ ਰੱਬ ਹੈ, ਇਹ
ਹਾਂ
ਠੀਕ ਆ, ਇੰਨੇ ਰੁਪਈਏ
ਵੀ ਰੱਬ ਹੈ। ਨਹੀਂ ਫੜੋ ਰੱਸਾ ਦਾ, ਆਪ ਨਿਬੜਦੇ ਰਹੋ, ਸਾਡਾ ਕੋਈ ਕਸੂਰ ਨਹੀਂ ਬਾਬੇ ਦਾ ਸਾਡਾ।
ਫਿਰ ਅਸੀਂ ਬਾਹਰ ਹੁੰਦੇ ਆ, ਅਸੀਂ ਬਾਹਰ ਜਾਂਦੇ ਆ। ਅਸੀਂ ਤਾਂ ਸਹੀ ਨਿਬੇੜਿਆ।
ਅਸੀਂ ਤਾਂ ਇਹਨਾਂ ਦੀ ਵੀ ਨਹੀਂ ਲੱਦੀ ਜਿਵੇਂ ਕਰਤਾ
ਕਿਉਂ ਬਾਬਾ ਜੀ, ਮੈਂ ਗਲਤ ਕਿਹਾ?
ਨਹੀਂ ਲੱਦਣ ਦੀ ਗੱਲ ਨਹੀਂ ਕੀਤੀ ਸੀ। ਨਹੀਂ, ਸਹੀ ਕੀਤੀ, ਸਹੀ ਬਾਤ ਕੀਤੀ ਜਮਾ।
ਥੱਲੇ ਥੱਲੇ ਲਵਾ
ਲੈ ਯਾਰ, ਗੱਲਾਂ ਗਲਤ ਨਹੀਂ ਮੈਂ ਕਰੂੰਗਾ, ਪੰਚਾਇਤਾਂ 'ਚ ਬਹਿ
ਇੰਨੇ ਹੀ ਕਰੋਗਾ
ਤੂੰ ਤਾਂ ਕੋਈ ਖੱਟੇ ਹੋਏ ਤਾਂ ਕੁਝ ਵੀ ਨਹੀਂ ਖੱਟਿਆ।
ਉੱਠਦੇ ਅਸੀਂ। ਹਾਂ, ਉਹਨੇ ਗਰੀਬ ਨੇ ਕੀ ਖੱਟ ਲਿਆ, ਕੀ ਤੈ ਝੋਲੀ ਭਰ ਲਈ
5 ਮਹੀਨੇ ਪਹਿਲਾਂ ਸਾਹਮਣੇ ਮੈਂ ਪੈਸੇ ਦਾ ਵਿਆਜ
ਚੱਲ ਯਾਰ ਕੋਈ ਨਹੀਂ, ਤੈਨੂੰ ਜਿਵੇਂ ਵਧੀਆ ਲੱਗਦਾ
ਤੂੰ ਇੰਨਾ ਰੁਪਈਏ ਦੱਸ ਕਿੰਨੇ
ਹੈ
ਕੋਈ ਗੱਲ ਨਹੀਂ।
ਦਿੰਦਾ ਦੂਜੇ
ਹੈ?
ਚੱਲ ਕੋਈ ਨਹੀਂ, ਤੈਨੂੰ ਜਿਵੇਂ ਵਧੀਆ ਲੱਗਦਾ। ਹੋਰ
ਆ ਫੜ ਯਾਰ,
ਨਾ ਮੇਰੇ ਤੇ ਕੱਲ ਨੂੰ ਗੁੱਸਾ ਨਾ ਕਰੀ, ਕਿਤੇ ਕਹੇ ਮੁੱਲਾਪੁਰ ਮੰਡੀ ਮੈਂ ਜਾਊਂ, ਇਹਨੇ ਰਾਜੂ ਨੇ ਮੇਰਾ ਕੰਮ ਗਲਤ ਕਰਾਤਾ।
ਬਾਕੀ ਤੁਹਾਨੂੰ ਇੱਥੇ ਮੱਝਾਂ ਦੀ ਪੇਮੈਂਟ ਮਿਲ ਜਾਂਦੀ ਹੁੰਦਾ ਯਾਰ, ਤੈਨੂੰ ਜਿਵੇਂ ਵਧੀਆ ਲੱਗਦਾ ਯਾਰ।
ਓਏ ਖੜ ਯਾਰ, ਮੈਨੂੰ 2 ਮਿੰਟ ਗੱਲ ਕਰ ਲਾਂਦੇ ਨੇ, ਖੜ ਖਲ।
ਕਰ ਲਾ, ਕਰ ਲਾ, ਕਰ ਲਾ।
ਗੱਲ ਕਰ।
ਕੱਲ ਨੂੰ ਕਿਤੇ ਮੇਰੇ ਤੇ ਤਵੇ ਲਾਵੇਂ ਤੂੰ।
ਆਹੋ,
ਆ ਰੱਬ ਵਰਗੀ ਪੰਚਾਇਤ ਗਵਾਹੀ ਮੇਰੀ ਦਊਗੀ, ਤੇਰੀ ਨਹੀਂ ਦਿੰਦੀ।
ਨਹੀਂ ਨਹੀਂ ਨਹੀਂ, ਦੱਸ ਲੈ ਹੁਣ
ਨਹੀਂ ਨਹੀਂ, ਗੱਲ ਸਹੀ ਆ ਫਿਰ
ਕਿਉਂ ਵੀ
ਜਿਹੜੀ ਆ ਚਾਰ ਬੰਦੇ ਨੇ ਕਰਤੀ, ਬਸ ਗੱਲ ਖਤਮ ਹੈ।
ਵੀ।
ਤਾਇਆ, ਰੱਬ ਵਰਗੀ ਪੰਚਾਇਤ ਆਪਣੀ ਗਵਾਹੀ ਦਊ, ਤੇਰੀ ਨਹੀਂ ਦੇਣੀ।
ਹਾਂ
ਨਹੀਂ
ਤੈਨੂੰ ਮਨਜ਼ੂਰ ਹੈ?
ਹਾਂ,
ਤਾਂ ਤਾਂ ਫੈਸਲਾ ਕਰੀ, ਤੈਨੂੰ ਨਹੀਂ ਮਨਜ਼ੂਰ ਫੈਸਲਾ ਨਾ ਕਰੀ।
ਉਹ ਬਸ ਲੈ
ਹੁਣ ਕਿਵੇਂ ਕਰਦਾ?
ਉਹ ਜਦ ਚਾਰ ਬੰਦੇ ਦੇ ਵਿੱਚ ਕਰਨੇ ਪੈਣੇ,
ਮਨਜ਼ੂਰ ਹੈ?
ਕਿਵੇਂ ਕਰਦਾ?
ਦੱਸ ਕਿਉਂ ਨਹੀਂ।
25,000 ਚ ਬੱਕਰੀ ਕਟਾਤੀ, 15 ਸਰਦਾਰ ਦੀ ਝੋਲੀ ਚ ਪਾ ਦੇ।
ਹਾਂ,
ਅਗਲੇ ਮੰਡੀ ਦੇ ਦਾਂਗੇ
ਪੈਸੇ ਦੇ ਦੇ,
ਦੇ ਦੇ,
ਵੀਰਵਾਰ
ਮੇਰੀ ਗੱਲ ਸੁਣ, ਗੱਲ ਤਾਂ ਸੁਣ ਲਾ, ਪੈਸੇ ਦੇ ਦੇ, 1000 ਘੱਟ ਦੇ ਦੇ, ਹੋਰ
ਕੋਈ ਗੱਲ ਨੀ, ਅਗਲੇ ਵੇਲੇ ਦੇ ਕੋਈ ਗੱਲ ਨੀ, ਪੈਸੇ ਕਿਧਰੇ ਨਹੀਂ
ਨਹੀਂ ਨਹੀਂ, ਕੋਈ ਚੱਕਰ ਨਹੀਂ, ਬਸ ਜਿਹੜੇ ਕਹਿ ਤੇ ਕਹਿ ਤੇ
ਦੇ ਦੇ ਅਗਲੇ ਨੂੰ।
ਨਿਬੜਨਾ ਚਾਹੀਦਾ।
ਖੁਸ਼ ਹੈ?
ਅਗਲੇ ਨੂੰ 14 ਦੇ ਦੇ, ਬੋਲ ਦੇ ਸਹੀ।
ਕੋਈ ਨਹੀਂ, ਖੋਸੀ ਆ ਤੇਰੇ ਹਾਂ, ਹੋਰ ਦੱਸ।
ਖੁਸ਼ ਹੈ ਹੁਣ?
ਉਹ ਖੋਸੀ ਆ, ਹੋਰ ਦੱਸ।
ਹੁਣ ਤਾਂ 2 ਦਿਨ ਹੋਰ ਲੈ ਲਾ ਬਾਈ,
ਆ ਲੈ ਸਰਦਾਰਾ, ਤੁਸੀਂ ਵੀ ਖੁਸ਼ ਹੋ?
ਨਹੀਂ ਨਹੀਂ,
ਕੋਸ਼ਾ ਕੋਸ਼ਾ
ਰਾਜੂ ਇਹਨੂੰ ਆਏ ਕਹੇ ਹੁਣ 4 ਦਿਨ ਹੋਰ ਲੈ ਲਾ, ਐ ਨਾ ਹੋ ਉੱਤੇ ਕਹੇ ਕਹੀ ਜਾਵੇ
ਨਹੀਂ ਨਹੀਂ ਨਹੀਂ, ਕੋਈ ਨਹੀਂ, ਅਗਲੇ ਮੰਡੀ ਦੇ ਦਾਂਗੇ। ਨਾ ਨਾ
ਆਪਾਂ ਇਹਨਾਂ ਜ਼ਿਮੀਂਦਾਰਾਂ ਨਾਲ ਵਿਗੜਨਾ ਨਹੀਂ
ਵੇਖੀ ਨਹੀਂ ਬਣਾਈ ਨਹੀਂ ਮੈਨੂੰ।
ਕੋਈ ਚੱਕਰ ਨਹੀਂ ਐ ਥੋੜੋ ਆ
ਹੈਗਾ।
ਉਹਨਾਂ ਦਾ ਵੀ
ਹੁਣ ਤਾਂ ਇੱਕ ਵੀਰਵਾਰ ਛੱਡ
ਜਿਹੜੀ ਜਵਾਨ
ਜਿਗਰਾ ਦੇਖਦਾ ਮੇਰਾ।
ਕੇ ਦੇ ਦੀ ਬੱਕਰੀ, ਕੋਈ ਗੱਲ ਨਹੀਂ, ਉਹਦੇ ਨਾ ਭੱਜੀ ਪੈਸਾ ਤੋਂ।
ਜਵਾਨ ਹੈ ਯਾਰ। ਨਹੀਂ ਨਹੀਂ, ਨਾ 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 ਨਾ, ਉਹ ਉਹ ਲੈ ਤੈਨੂੰ ਪਤਾ ਜਦ ਆਪਾਂ ਪੈਸੇ ਲੱਖ ਲੱਖ ਦਾ ਨਹੀਂ ਪਿੱਛੇ
ਪੁੱਤ ਭੱਜੀ ਨਾ ਨਾ ਤੂੰ, ਆਪਣੇ ਗਾਹਕ ਨੇ ਰੱਬ ਸਮਾਨ ਨੇ।
ਨਹੀਂ ਮੁੜ ਕੇ ਫੇਰ ਕਹੀ ਜਾਵੇ।
ਭੱਜਿਆ ਦਾ 10 15,000 ਰੁਪਏ ਹੈ ਫੇਰ।
ਅੱਜ ਤੇਰਾ ਤੂੰ ਉਹਨਾਂ ਨੂੰ ਜਾਣਦਾ, ਉਹ ਤੈਨੂੰ ਅੱਜ 2 ਦਿਨ ਵੱਧ ਮੰਗ ਲਈ, ਜੇ ਅੱਜ ਨੇ ਤਾਂ ਅੱਜ ਦੇ ਦੇ।
ਹਾਂ ਲੈ, ਨਹੀਂ ਨਹੀਂ, ਕੋਈ ਗੱਲ ਨਹੀਂ,
ਸਾਨੂੰ ਟਾਈਮ ਦੇ ਦੇ ਵੀ ਉਸ ਟਾਈਮ ਤੇ ਪੈਸੇ ਲੈ।
ਨਹੀਂ ਕੋਈ ਨਹੀਂ, ਮੰਡੀ ਵਾਲੇ ਨੇ ਲੈ ਜਾਇਓ ਬਸ, ਠੀਕ ਹੈ ਨਾ।
ਉਹ ਖੱਜਲ ਖਰਾਬ ਨਾ ਹੋਣ ਦੇਵੇ।
ਅਗਲੇ ਵੀਰਵਾਰ ਨੂੰ ਪੱਕੀ ਗੱਲ ਆ,
ਹਾਂ ਹਾਂ, ਮੰਡੀ
ਹੁਣ ਬਾਬਾ,
ਅਗਲੇ ਵੀਰਵਾਰ ਕਹਿੰਦੇ ਆ।
ਟਾਈਮ ਬਣਦੇ ਭਾਈ ਸਾਨੂੰ ਐ
ਮੰਡੀ ਵਾਲੇ ਦਿਨ ਫੜ ਲਿਓ ਬਾਕੀ ਪੇਮੈਂਟ, ਠੀਕ ਹੈ।
10 ਦਿਨ ਹੋਰ ਲੈ ਲਾ ਦਾਨੇ ਤਾਂ
ਕੋਈ ਨਹੀਂ, ਫੜ ਲਿਓ, ਉਹ ਨਹੀਂ ਨਹੀਂ, ਕੋਈ ਚੱਕਰ ਨਹੀਂ।
ਖੁਸ਼ ਹੈ ਕ੍ਰਿਸ਼ਨ?
ਇਹ ਜਿਹੜਾ ਆਪਾਂ ਲੱਖ ਰੁਪਇਆ ਦੇਣਾ ਯਾਰ, ਆਪਾਂ 10 ਲੱਖ
ਠੀਕ ਹੈ ਗੱਲ
ਉਹ ਅਸੀਂ ਤੜਕੇ ਆ ਕੇ ਖੜ ਗਏ, ਕੋਈ ਦੱਸ ਜੇ।
ਹੋ ਜਾ ਤੁਸੀਂ ਵੀ ਹੁਣ।
ਨਾ? ਜੇ ਬਾਈ ਖੁਸ਼ ਹੋ ਕਿਤੇ ਕਹੋ ਰਾਜੂ ਨੇ ਗਲਤ ਕਰਤਾ।
ਨਹੀਂ ਕੁਛ ਤਾਂ ਹੈਗਾ ਮੇਰੀ। ਰਾਜੂ, ਇੱਕ ਗੱਲ ਸੁਣ ਲੈ, ਇਹਨੂੰ ਟਾਈਮ ਲੈ ਲੈ ਵੀ ਇੰਨੇ ਟਾਈਮ ਤੇ ਪੈਸੇ ਲੈ ਜੀ।
ਨਹੀਂ ਨਹੀਂ, ਕੋਈ ਨਹੀਂ, ਬਾ ਕਹਿ ਆਪਾਂ ਜਿਹਨੇ ਮਰਜ਼ੀ ਕਹਿ ਲਓ, ਉਹਨੂੰ ਦੇ ਦਾਂਗੇ ਆਪਾਂ।
ਇਹ ਕਹਿੰਦੇ ਵੀ ਪਸ਼ੂ ਹੱਥ ਨੂੰ ਪਸ਼ੂ ਨਾ ਵਿਕੇ ਫੇਰ ਇਹ ਪੰਗਾ ਪੈ ਜਾਏਗਾ।
ਓਏ ਯਾਰ ਗੱਲ ਸੁਣ,
ਵੀਰਵਾਰ ਨੂੰ ਕਾਏ ਵਜੇ ਆਵੇ? ਉਹ ਜਦੋਂ ਮਰਜ਼ੀ ਲੈ ਜਾਇਓ, ਬਸ
ਵੀਰਵਾਰ ਨੂੰ ਟਾਈਮ ਵਜੇ
ਬਸ ਜਦੋਂ ਮਰਜ਼ੀ
ਉਹਦੇ ਲੈ ਜਾਇਓ,
ਕੋਈ ਨਹੀਂ, ਇੱਥੇ ਹੀ ਆਉਂਦਾ
ਬਸ ਇਹ ਗੱਲ ਆ।
ਬਸ ਗੱਲ ਖਤਮ।
ਕੋਈ ਨਹੀਂ। ਵਾਹ ਬਾਈ ਵਾਹ, ਵਧੀਆ ਰੱਖੀ ਤਾਂ ਇੱਜ਼ਤ ਸਾਡੀ।
ਠੀਕ ਹੈ ਸਾਰੇ,
ਨਹੀਂ ਇੱਜ਼ਤ ਇਹਨੇ ਵੀ ਸਾਡੀ ਰੱਖਤੀ।
ਯਾਰ ਨਹੀਂ ਉਹ ਹੋ ਯਾਰ ਆਪਾਂ ਚਾਰ ਬੰਦੇ ਦੇ
ਅਸੀਂ ਵੀ ਗੱਲ ਕਰਨੀ
ਆਪਾਂ ਮਰਵਾਉਣਾ ਉਹ ਵੀ ਨਹੀਂ, ਇਹ ਵੀ ਨਹੀਂ।
ਉਹਨਾਂ ਫਿਰ ਵੀ ਬੱਕਰੀ
ਦੇਖੋ ਬੱਕਰੀ ਗਾਡਰ ਵਰਗੀ ਤੇ ਤੈਨੂੰ ਸ਼ਰਤੀ ਠੀਕ ਗਾਡਰ ਆ।
ਹਾਂ ਬਾਬਾ ਖਾਲਸਾ ਜੀ।
ਸੁਣੋ ਬਈ 2 ਮਿੰਟ ਚੁੱਪ। ਉਹ ਗਾਡਰ ਵਰਗੀ ਤੀ ਤੇਰੀ ਮੂਰਤੀ, ਜੇ ਅਗਲੇ ਦੀ ਸੂਪਨ ਦੀ ਤੈਨੂੰ 60,000 ਦੇ ਵੀ ਨਹੀਂ ਦਿੰਦਾ ਸੀ ਅਗਲਾ।
ਨਹੀਂ ਦਿੰਦਾ,
ਇਹ ਉਦੋਂ ਬੱਕਰੀ ਅੱਧੀ ਐ ਤਾਂ ਤੁਸੀਂ ਮੰਨਦੇ ਹੋ ਯਾਰ ਗੱਲ।
ਇਹ ਗੱਲ ਤਾਂ
ਮੰਨੀ ਜਾਂਦੇ ਆ।
ਕਿਉਂ ਜੀ ਮੰਨਦੇ ਨਹੀਂ ਬਾਬਾ ਜੀ? ਅੱਧੀ ਬੱਕਰੀ ਉਦੋਂ ਇਹਨਾਂ ਦੇ ਮਾੜੀ ਕਿਸਮਤ ਚੰਗੀ ਕਿਸਮਤ ਬੱਕਰੀ ਦੀ, ਗੱਬਣ ਹੈ ਫੰਡਰ ਹੈ, ਇਹ ਬਾਬਾ ਜੀ ਦੀ ਕਿਸਮਤ। ਪਰ ਅੱਜ ਜ਼ੀਰੋ ਫੰਡਰ ਕਰਕੇ ਰਾਜੂ ਬਾਈ ਹੋਰਾਂ ਨੇ ਫੈਸਲਾ ਕਰਾਤਾ। ਇੱਕ ਆ ਬਾਬਾ ਹੈ, ਇੱਕ ਮਿੱਠੂ, ਬਾਕੀ ਪੰਚਾਇਤ ਹੈ ਰੱਬ ਵਰਗੀ।
ਨਹੀਂ ਨਹੀਂ, ਸਹੀ ਗੱਲ।
ਸਾਰੀ ਪੰਚਾਇਤ ਨੇ ਫੈਸਲਾ ਕਰਾਤਾ।
ਨਹੀਂ ਨਹੀਂ, ਠੀਕ ਹੈ, ਠੀਕ। ਚਲੋ ਜੀ, ਫੜਾਓ ਉਹਨਾਂ ਨੂੰ ਬੱਕਰੀ।
ਬਾਕੀ ਇਸੇ ਦਾ ਬਦਨਾਮੀ ਹੁੰਦੀ ਆ ਸਾਰਿਆਂ
ਇਹ ਤੂੰ ਫੜਾ ਤੇਰੇ ਹੱਥ ਨਾਲ ਤਾਂ ਇਹ ਨਹੀਂ ਫੜਾਉਂਦਾ ਬਾਈ।
ਕੋਈ ਨਹੀਂ, ਲੈ ਲੈ ਆਪਾਂ 10 ਲੱਖ ਹੋਰ।
ਹੁਣ ਨਹੀਂ ਮੁੜਨੀ।
ਨਾ ਨਾ
ਬਾਕੀ ਜਮਾ ਮੋੜ ਦੇ ਵੀ ਨਹੀਂ।
ਹੁਣ ਜਦੋਂ ਬੋਲੀ ਨਹੀਂ
ਮੈਂ ਤਾਂ
ਆ ਲੋ ਜੀ,
ਕਰੀ
ਪਹਿਲਾਂ ਵਾਲੀ ਵੀ ਕਹੇ ਤੇ ਮੈਂ ਉਹ ਵੀ ਲੈ ਕੇ ਮੁੜ ਗਿਆ।
ਆ ਲੋ ਜੀ, ਫੜ ਝੋਲੀ ਚ ਪਾਓ।
ਨਹੀਂ ਯਾਰ, ਆਏਂ
ਆਪਾਂ ਵਪਾਰ ਖਤਮ ਨਹੀਂ ਕਰਨਾ, ਉਵੇਂ ਜਿਵੇਂ ਰੱਖਣਾ ਹੈ।
ਨਾ ਨਾ ਲੈ ਦੱਸ।
ਨਹੀਂ ਨਹੀਂ, ਠੀਕ ਗੱਲ ਐ ਕਰਾਓ।
ਉਹ ਤਾਂ ਜੀ ਜਿਹੜਾ ਬੰਦਾ ਵਪਾਰ ਨਹੀਂ
ਆ
ਹੋਰ ਬੰਦੇ
ਕਰਦਾ, ਉਹ ਬੰਦਾ ਮੁੱਕਰ ਜਾਂਦਾ, ਠੀਕ ਹੈ ਕਿ ਨਹੀਂ?
ਦੋ ਹੱਸਦੇ ਸੱਜਣ, ਹੱਸਦੇ ਸੱਜਣ ਛੱਡੀਏ ਫੇਰ ਮਿਲਣ ਦੀਆਂ ਆਸਾਂ।
ਹਾਂ, ਨਹੀਂ ਬਿਲਕੁਲ
ਕੋਈ ਗੱਲ ਨਹੀਂ, ਅਗਲੇ ਵੀਰਵਾਰ ਨੂੰ
ਹਾਂ
ਇਹ ਤੁਹਾਨੂੰ ਕੱਲ ਨੂੰ ਕੀ ਪਤਾ ਕਿੰਨੇ
5 4 ਵਜੇ,
ਕੋਈ ਗੱਲ ਨਹੀਂ,
ਹੈ
ਪਸ਼ੂ ਤੇ ਹੋਰ ਲੈ ਜੂਗੇ।
ਨਹੀਂ ਕਵੇਂ ਕਵੇਂ ਕਰਤੀ ਆਪਾਂ
4 ਵਜੇ, 4:30 ਵਜੇ ਆ ਜਾਇਓ।
ਨਹੀਂ ਨਹੀਂ, ਕੋਈ
ਗੱਲ
ਨੂੰ ਪਾ
4 ਵਜੇ ਕਹਿ ਦਈਏ ਅਗਲੇ ਵੀਰਵਾਰ ਨੂੰ, 4 ਵਜੇ।
ਤਾਂ ਕੱਲ ਨੂੰ ਕੀ ਪਤਾ ਕਿੰਨੇ ਪਸ਼ੂ ਤੇ ਹੋਰ ਲੈ ਜੂਗੇ।
ਹਾਂ ਹਾਂ, ਉਹ ਕੋਈ ਗੱਲ ਨਹੀਂ, ਚਾਹੇ ਸੂਬੇ ਤੇ ਲੈ ਜਾਵੇ ਅਗਲੇ ਵੀ।
ਤੇਥੋਂ ਪਤਾ ਕਿੰਨੇ ਹੋਰ ਕਿੰਨੇ ਕੁ ਲੈ ਜਾਣ ਤੇਥੋਂ ਪਸ਼ੂ ਪਤਾ ਹਜੇ।
ਚਲੋ ਮਰਜ਼ੀ ਆ ਕੇ ਲੈ ਜਾਓ।
ਉਹ ਤਾਂ ਹਾਂ ਫਿਰ ਬਿਲਕੁਲ, ਉਹ
ਵਪਾਰ ਨੂੰ ਜਿਉਂਦਾ ਰੱਖੋ।
ਗੱਲ ਤਾਂ
ਹੈ ਫਿਰ ਆਪਾਂ ਤਾਂ ਫਿਰ ਆਪਾਂ ਉਹੀ ਗੱਲ ਹੈ ਨਾ।
ਕੋਈ ਗੱਲ ਨਹੀਂ, ਆਪਣੇ ਹੈਗੇ ਆ ਹੁਣ ਇਹ ਕੋਈ
ਨਹੀਂ ਤਾਂ ਫਿਰ ਆਪਾਂ ਥੋੜ੍ਹਾ ਕਹਿੰਦੇ ਵੀ ਜੀ ਆਪਾਂ ਲੈਣਾ ਹੀ ਨਹੀਂ। ਹਾਂ, ਤੁਸੀਂ ਲੇਟ ਆਏ।
ਆਪਾਂ ਵਪਾਰ ਨਹੀਂ ਮਾਰਨਾ, ਵਪਾਰ ਨੂੰ ਜਿਉਂਦਾ ਰੱਖਣਾ ਹੈ।
ਹਾਂ ਬਿਲਕੁਲ,
ਬਸ ਕੋਈ ਗੱਲ ਨਹੀਂ,
ਹਾਂ ਹੈ ਆ ਵੀਡੀਓ ਬਣਵਾ ਦਿਓ ਬਈ
ਭਈਆ ਬੱਕਰੀ ਲਈ ਇੱਧਰ ਨੂੰ, ਇਹਦੇ ਇੱਧਰ ਨੂੰ ਬੱਕਰੀ ਲਈ
ਮੈਂ ਦਿਖਾ।
ਵੀ ਫੈਸਲਾ ਬੜਾ ਓਕੇ
ਬਣਾ ਦੇ।
ਲੋਹੀ ਬੱਕਰੀ
ਕਰਿਆ ਰਾਜੂ ਹੋਰਾਂ ਨੇ, ਸਿਰੇ ਦਾ ਫੈਸਲਾ ਕਰਿਆ।
ਰਾਜੂ, ਦੂਜੀ ਬੱਕਰੀ ਦਿਖਾ, ਦੂਜੀ ਬੱਕਰੀ ਵੀ ਦਿਖਾ,
ਹਾਂ ਉਹਦਾ ਮੋੜਤੀ ਛੱਡ ਯਾਰ ਹੁਣ ਹੈ
ਉਹਦਾ ਮੋੜ ਹੀ ਆਉਂਦਾ ਕੀ ਉਹਦਾ ਨਹੀਂ ਉਹਦੀ ਗੱਲ
ਗਲਤ ਹੋ ਜਾਂਦਾ ਕੰਮ ਕਰਨਾ
ਨਾ ਕੀ ਲੋੜ ਹੈ ਨਾ।
ਉਹਦਾ ਮੋੜੀ
ਕਹਾਂ,
ਨਾ।
ਇੰਨੀ ਵੀਡੀਓ ਨਾ ਬਣਾਓ।
ਇਹਦਾ ਨੁਕਸਾਨ ਹੋ ਜਾਵੇ, ਉਹ ਗੱਲ ਚ ਨਾ।
ਕੀ ਪਤਾ ਕਹਿ
ਇਹ ਨਹੀਂ ਫਿਰ ਮੇਰੇ ਪਹੁੰਚਾ ਦੀ ਕਰੀ ਜਾਊ 6 ਮਹੀਨੇ ਤੇਰੀ ਬੱਕਰੀ ਜਾਨ ਤੋਂ ਪਿਆਰੀ ਰੱਖੂ ਮੈਂ।
ਕੋਈ ਗੱਲ
ਹੈਗੇ ਮੁੰਡੇ ਆਪਣੇ ਦੋ ਚਾਰ ਨਾਲੇ।
ਕੋਈ ਨਹੀਂ, ਕੋਈ
ਧਾਰਾਂ ਮਾਰ ਕੇ ਦੇਖ,
ਹੋਰ ਦੱਸ, ਤੈਨੂੰ ਸੁਆ ਕੇ ਦੇ ਦਾਂਗੇ ਬੱਕਰੀ। ਹੋਰ ਦੱਸ।
ਧਾਰਾਂ ਮਾਰ ਕੇ ਦੇਖ ਲਾ ਮਾੜੀਆਂ ਜਿਹੀਆਂ।
ਦੇਖ ਕੇ।
ਲੈ ਮੈਂ ਮਾਰਾਂ ਯਾਰ ਸੋਟੀ ਫੜੀ।
ਆ ਮਾਰੀਆਂ ਸੀ ਧਾਰਾਂ ਤਾਂ ਕੋਈ ਪਤਾ ਲੱਗ ਜੂ ਜੇ
ਮਾਰਦੀਆਂ ਤਾਂ ਠੀਕ ਆ।
ਅੱਜ ਦੇਖ ਲਈਏ, ਕੱਲ ਨੂੰ ਉਹ ਗੱਲ ਨਾ ਹੋ ਜੇ।
ਬਸ ਠੀਕ ਹੈ।
ਠੀਕ ਹੈ ਬਾਈ, ਮਰ ਜਾ। ਥਣ ਜ਼ਰੂਰ ਚੱਕਿਆ ਹੈ।
ਉਹ ਤਾਂ ਹੁਣ ਤੈਨੂੰ ਦੱਸ ਦਿੱਤਾ ਪਹਿਲਾਂ।
ਉਹ ਤੈਨੂੰ ਅਸੀਂ ਇਹ ਫਾਈਨਲ ਕਰਤਾ ਹੈ, ਇਹਨੇ ਚਾਹੀ ਨਹੀਂ ਕਰਿਆ।
ਉਹਦਾ ਤੇਲ ਨਾ
ਬਾਕੀ ਤੇਲ ਤੱਪਾ ਦੇ ਦੀ ਸੂਣ ਤੇ ਇਹਨੂੰ ਦੋ ਵਾਰੀ, ਫਿਰ ਤੈਨੂੰ ਮੈਂ ਦੱਸੂ ਦਵਾਈ, ਫੋਨ ਕਰ ਲਈ।
ਤੇਲ ਦੇ ਦੀ ਯਾਰ, ਗਾੜ ਕੇ ਦੇਖ ਲੈ।
ਠੀਕ ਹੈ।
ਆ ਕੋਈ ਬੱਚੇ ਦਾ ਨਹੀਂ ਹੋਵੇ ਅੰਦਰ ਯਾਰ, ਬੱਚੇ ਦੇ ਹੋਵੇ ਆਪਾਂ ਉਹ
ਓਏ ਸਭ ਕੁਝ ਸੂਗੀ
ਹੈਗੀ ਆ ਬੱਚੀ ਦਾ ਕਿਤੇ।
ਪਾਲ ਲਾਂਗੇ ਯਾਰ।
ਬਾਬੇ, ਦਿਲ ਰੱਖ ਦਿਲ।
ਉਹ ਹੀ ਤਾਂ ਕਹਿਣੇ ਆ,
ਆ ਗੱਬਣ ਲਿਖ ਲੂ,
ਹਾਂ,
ਉਹ ਹੋ ਉੱਤੇ ਪਾਲ ਲਾਂਗੇ ਬੱਚੇ ਤਾਂ।
ਗੱਬਣ ਲਿਖ ਲੂ।
ਕੋਈ ਨਾ, ਆਪਣੇ ਲਈ ਪਹੁੰਚਾ ਦੀ, ਬੋਕ ਗਾਡਰਾਂ ਵਰਗੇ ਨੇ ਲਾ ਦੇਣਗੇ ਆਸੇ ਨੂੰ।